ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਤੇ ਆਪਾਂ ਅੱਜ ਬਲੌਗ ਸਟਾਰਟ ਕਰਨ ਲੱਗੇ ਆ ਤੇ ਕਈ ਦਿਨਾਂ ਬਾਅਦ ਬਲੌਗ ਪਾਉਣ ਲੱਗੇ ਆ। ਤੇ ਅੱਜ ਆਪਾਂ ਪੱਗ ਬੰਨ੍ਹ ਕੇ ਚੱਲੇ ਆ ਮਿੱਤਰੋ। ਤੇ ਅੱਜ ਆਪਾਂ, ਮੈਨੂੰ ਨਾਮ ਨਹੀਂ ਪਤਾ, ਚਲੋ ਆਪਾਂ ਪੁੱਛਦੇ ਆਂ ਵੀ ਆਪਾਂ ਕਿੱਧਰ ਨੂੰ ਚੱਲਦੇ ਤੇ ਹੁੰਨੇ ਆ ਰਵਾਨਾ। ਲਓ ਜੀ, ਚਲੋ ਚੱਲੀਏ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਕਿੱਦਾਂ ਹਾਲ ਚਾਲ?
ਵਧੀਆ ਜੀ, ਵਧੀਆ ਵਧੀਆ। ਕਿੱਦਾਂ ਜੀ, ਠੀਕ ਠਾਕ?
ਇੰਨਾ ਟਾਈਮ ਨਾ ਲਾਇਆ ਕਰੋ ਯਾਰ, ਆ ਜਾਇਆ ਕਰੋ ਜਲਦੀ।
ਆ ਗਏ ਜੀ, ਆ ਗਏ।
ਹਾਂ।
ਤੇ ਸਤਿ ਸ੍ਰੀ ਅਕਾਲ ਬਾਈ ਸਿੰਘ, ਹੋਰ ਕੀ ਹਾਲ ਹੈ ਵਾਲੇ ਆ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ?
ਠੀਕ ਠਾਕ। ਤੇ ਬਾਬਾ ਜੀ, ਕਿੱਧਰ ਦੀਆਂ ਤਿਆਰੀਆਂ ਅੱਜ?
ਵਧੀਆ ਜੀ ਵਧੀਆ।
ਅੱਜ ਆਪਾਂ ਚੱਲੇ ਆ ਰੀਜਨਲ ਪਾਰਕ ਪਾਪਾ ਮੋਆ ਹਿੱਲ ਤੇ।
ਚਲੋ ਫੇਰ ਚੱਲੀਏ ਜੀ, ਆ ਜਾਓ ਫੇਰ। ਆ ਕੇ ਮਿਲਦੇ ਆ ਮਿੱਤਰੋ। ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਹੈ ਜੀ। ਉਹ ਦਮਾਲੇ ਵਾਲੇ ਭਾਜੀ, ਕੀ ਹਾਲ ਚਾਲ ਜੀ? ਠੀਕ ਆ, ਵਧੀਆ।
ਠੀਕ ਠਾਕ ਜੀ, ਵਧੀਆ ਵਧੀਆ।
ਕਿੱਧਰ ਸਰਦਰੀਆਂ?
ਹੋਰ ਜੀ ਕਿੱਦਾਂ ਜੀ?
ਅਰੇ ਮਾਟਾ ਮਾਟਾ ਚੱਲਣਾ ਸੀ, ਕੀ ਹੋਇਆ?
ਵਧੀਆ ਜੀ। ਮਾਟਾ ਮਾਟਾ ਨੇ
ਮਾੜਾ ਮਾੜਾ ਚੱਲਾਂਗੇ, ਪਰ ਅਸੀਂ ਕੰਮ ਜਾ ਕੇ ਆਉਣੇ ਇੱਕ ਵਾਰ ਅਸੀਂ।
ਹਾਂ, ਕਿੰਨੇ ਵਜੇ ਆਓਗੇ?
ਅਸੀਂ ਆ ਗਏ ਮਿੱਤਰੋ, ਹੁਣ ਕਿੰਨੇ ਵਜੇ ਆ ਜਾਂਗੇ ਜੀ ਆਪਾਂ?
ਬਸ ਅੱਧਾ ਘੰਟਾ ਰੱਖ ਲਓ, ਪੌਣਾ ਘੰਟੇ ਚ ਆ ਗਏ।
ਘੰਟਾ ਲੱਗ ਤੇ ਹੁਣ ਨਹੀਂ ਮੁੜਦੇ ਯਾਰ।
आधा आधा पौने घंटे तक आ जाओगे?
ਹਾਂ, ਅੱਧੇ ਪੌਣੇ ਘੰਟੇ ਚ।
चलो वो आओ।
ਠੀਕ ਹੈ ਚੰਨੀ ਸਾਹਿਬ, ਓਕੇ ਜੀ, ਓਕੇ, ਮਿਲਦੇ ਆਂ ਜੀ ਫੇਰ।
ਓਕੇ ਜੀ ਵੀਰੋ, ਕੀ ਰਹਿੰਦਾ
ਚਲੋ ਬਾਬਾ ਜੀ ਚੱਲੀਏ। ਮੈਂ ਕਿਹਾ ਹਾਂਜੀ, ਚੱਲੀ ਜਾਂਦੀ ਵੀਡੀਓ ਬਾਈ ਜੀ, ਵੀਡੀਓ ਆਪਾਂ ਨਹੀਂ ਬੰਦ ਕਰਦੇ।
ਤੇ ਤੇਲ ਚੈੱਕ ਕਰੋ ਜੀ, ਤੇਲ ਪੂਰਾ।
ਹਾਂਜੀ ਹਾਂਜੀ, ਤੇਲ ਚੈੱਕ, ਤੇਲ ਪੂਰਾ। ਤੇ ਮੈਂ ਕਹਿੰਦਾ ਰੇਂਜ ਰੋਵਰ ਲੈ ਚੱਲਦੇ, ਤੇਲ ਵਾਧੂ ਆ, ਤੇਲ ਤੋਂ ਟੈਨਸ਼ਨ ਨਾ ਲੈ। ਤੇ ਆ ਜਾਓ ਬਾਬਾ ਜੀ ਫਿਰ ਖਿੱਚ ਦੋ ਮੀਟਰ।
ਨਹੀਂ, ਆਹ ਠੀਕ ਆ, ਇਹ ਗੱਡੀ ਠੀਕ ਆ ਆਪਾਂ ਨੂੰ, ਜਿੱਦਾਂ ਆਪਾਂ ਜਾਣੇ ਕਰਦੇ ਹਾਂ, ਜਿੱਥੇ ਵਾੜਦੇ ਨੇ, ਆ ਠੀਕ ਆ।
ਸੀਟ ਬੈਲਟ ਲਾ ਲਈਏ, ਕਿਤੇ ਬਾਅਦ ਚ ਮਾਮੇ ਰੋਕੀ ਖੜੇ ਹੋਣ ਇੱਥੇ। ਇੱਥੇ ਮਿੰਟ ਹੀ ਲਾਉਂਦੇ ਬਾਬਾ ਜੀ, ਹਨਾ?
ਉਹ ਪਤਾ ਕਿਉਂ, ਕ੍ਰਿਸਮਸ ਦੇ ਦਿਨ ਚੱਲਦੇ ਆ ਤੇ ਚੈਕਿੰਗ ਬਹੁਤ ਜ਼ਿਆਦਾ ਹੁੰਦੀ ਆ।
ਹਾਂਜੀ ਹਾਂਜੀ
ਆਹ ਟੀ ਪੁੱਕੀ ਦੀ ਜਿਮ ਆ ਜੀ,
ਨਿਊਜ਼ੀਲੈਂਡ ਦਾ।
ਹਾਂਜੀ ਹਾਂਜੀ, ਤੁਹਾਨੂੰ ਸੱਚ ਆਹ ਦਿਖਾ ਦਈਏ ਟੀ ਪੁੱਕੀ ਫਿਟਨੈਸ।
24 ਘੰਟੇ ਖੁੱਲੀ ਰਹਿੰਦੀ ਆ।
ਇਹ ਮਿੱਤਰੋ ਵੀ ਮੈਨੂੰ ਲੱਗਦਾ
ਬਹੁਤ ਵਧੀਆ ਜਿਮ ਆ, ਘੱਟੋ ਘੱਟ ਤੇ 20% ਆਪਣੇ ਪੰਜਾਬੀ ਬੰਦੇ ਜਿਮ ਕਰਨ ਲਈ ਆਉਂਦੇ ਆ ਜੀ।
ਆਉਂਦੇ ਆ ਜੀ, ਆਉਂਦੇ ਆਉਂਦੇ ਵੀ ਲਗਭਗ ਤਾਂ ਬਾਬਾ ਜੀ ਮੈਂ ਤਾਂ ਦੇਖਦਾ ਨਾ ਕਈ ਵਾਰੀ ਹਨਾ ਵੀ ਪੰਜਾਬੀ ਹੁੰਦੇ ਲਮਸਮ ਤਾਂ ਜ਼ਿਆਦੇ।
ਹਾਂ ਬਿਲਕੁਲ ਬਿਲਕੁਲ, ਪੰਜਾਬੀ ਜ਼ਿਆਦਾ ਆਉਂਦੇ ਆ ਇਸ ਵੇਲੇ, ਕੰਮਾਂ ਤੋਂ ਫ੍ਰੀ ਹੋ ਕੇ ਜ਼ਿਆਦਾ ਉਹ ਮਾਮੇ ਜਾਂਦੇ ਆ। ਤੇ ਬਸ ਇੱਥੇ ਇਹੀ ਆ ਹਿਸਾਬ ਮਿੱਤਰੋ।
ਆਓ ਜਾਂਦੇ ਮਾਮੇ।
ਹਾਂ
ਤੇ ਬਾਬਾ ਟਾਈਮ ਨਾਲ ਆਪਾਂ ਗੌਰ ਕਰ ਲਈ ਵੀ ਗੱਡੀ ਰੋਕ ਲਈ ਇੱਥੇ, ਕਿਉਂਕਿ ਰਾਊਂਡ ਬਾੜ ਤੇ ਰੋਕਣੀ ਪੈਂਦੀ ਹੈ ਗੱਡੀ।
ਬਸ ਗੱਲ ਕੁਛ ਨਹੀਂ ਆ, ਗੱਡੀ ਚਲਾਉਣੀ ਇੰਡੀਆ ਵਾਂਗੂ ਹੀ ਆ, ਬਸ ਉੱਥੇ ਆਪਾਂ ਰੂਲ ਮੰਨਦੇ ਨਹੀਂ, ਇੱਥੇ ਮੰਨਣੇ ਆ, ਫਰਕ ਇੰਨਾ ਕੀ ਆ ਬਸ।
ਹਾਂਜੀ, ਬਸ ਗੱਲ ਆਹੀ ਆ। ਇੱਕ ਇੱਥੇ ਫਾਇਦਾ ਹੋਰ ਹੈ ਨਾ, ਜਿੱਦਾਂ ਹੁਣ ਮੈਂ ਤੁਹਾਨੂੰ ਦਿਖਾਉਣਾ, ਦੱਸਦਾ ਇੱਥੋਂ ਇੱਕ ਥੋੜੀ ਜਿਹੀ ਗੱਲ। ਜੇ ਇਧਰੋਂ ਬੰਦਾ ਆਉਂਦਾ ਹਨਾ ਤਾਂ ਉਹਨੂੰ ਗੱਡੀ ਰੋਕਣੀ ਪੈਂਦੀ ਹੈ।
ਖੱਬੇ ਪਾਸੇ ਵਾਲਿਆਂ ਨੂੰ ਗੱਡੀ ਰੋਕਣੀ ਪੈਣੀ ਆ, ਆਪਾਂ ਸੱਜਾ ਪਾਸਾ ਦੇਖਣਾ, ਜੇ ਕੋਈ ਸੱਜੇ ਪਾਸੇ ਵਾਲੀ ਗੱਡੀ ਆਉਂਦੀ ਆ, ਆਪਾਂ ਨੂੰ ਗੱਡੀ ਉੱਥੇ ਰੋਕਣੀ ਪੈਣੀ।
ਹਾਂ, ਵੀ ਸਿੱਧੀ ਜੀ ਗੱਲ ਆ ਵੀ ਜ਼ਿਆਦੇ ਮਾਨਤਾ ਦੇਣੀ ਪੈਂਦੀ ਹੈ ਜੇ ਇਧਰਲੇ ਬੰਦੇ ਵਾਲੇ ਨੂੰ, ਪਰਲੇ ਬੰਦੇ ਵਾਲੇ, ਸੱਜੇ ਪਾਸੇ ਵਾਲੇ ਨੂੰ।
ਸੱਜੇ ਪਾਸੇ, ਸੱਜੇ ਪਾਸੇ।
Right hand side.
ਹਾਂ, ਰਾਈਟ ਹੈਂਡ ਸਾਈਡ।
ਆਪਣੇ ਉਦਾਂ ਹੀ ਪੰਜਾਬੀ ਦੇ ਵਿੱਚ ਕਹਾਵਤ ਨਹੀਂ ਕਹਿੰਦਾ, ਤੂੰ ਤਾਂ ਮੇਰੀ ਸੱਜੀ ਬਾਂਹ ਆ, ਮਤਲਬ ਕਿ ਜਿਹੜਾ ਮੇਨ ਹੁੰਦਾ ਆ, ਜਿੱਦਾਂ ਆਪਾਂ ਸਤਿਕਾਰ ਕਰਦੇ, ਇਦਾਂ ਹੀ ਇੱਥੇ ਆ ਬਸ, ਸੱਜੇ ਵਾਲੇ ਨੂੰ ਪਹਿਲ ਆ ਜੀ ਰਾਉਂਡ ਬੋਰਡ ਤੇ।
ਹਾਂਜੀ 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 ਹਾਂ ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਹੈ। ਤੇ ਹਾਂਜੀ ਖਾਲਸਾ ਜੀ, ਤੁਸੀਂ ਕੁਝ ਬੋਲਣ ਲੱਗੇ, ਦੱਸੋ ਜੀ।
ਨਹੀਂ ਬਾਬਾ ਜੀ, ਮੈਂ ਕਿਹਾ ਰਾਈਟ ਹੈਂਡ ਵਾਲਿਆਂ ਨੂੰ ਪਹਿਲ ਦੇਣੀ ਪਊਗੀ, ਬਾਕੀ ਤਾਂ ਮੈਂ ਕਿਹਾ ਤੁਸੀਂ ਸੀਨੀਅਰ ਡਰਾਈਵਰ ਹੋ,
ਹਾਂਜੀ ਹਾਂਜੀ ਹਾਂਜੀ।
ਬਹੁਤ ਮਾੜੀ ਆ।
ਤੁਹਾਨੂੰ ਜ਼ਿਆਦਾ ਪਤਾ ਹੈ।
ਅੱਛਾ ਜੀ, ਠੀਕ ਹੈ ਜੀ।
ਅੱਗੇ ਮਾਮਿਆਂ ਦੀ ਕਾਰ ਹੈ, ਥੋੜਾ ਧਿਆਨ ਨਾਲ।
ਹਾਂ ਬਾਈ, ਇਹ ਤਾਂ
ਬਾਕੀ ਇਹ 70 ਦਾ ਵੇ ਆ, ਕੋਈ ਗੱਲ ਨਹੀਂ।
ਆਪਾਂ ਚੱਲੇ ਆਂ, ਉਹ ਪਹਾੜੀ ਜਿਹੜੀ ਦਿਸੀ ਜਾਂਦੀ ਆ, ਆਪਾਂ ਉੱਥੇ ਚੱਲ ਕੇ ਆਉਨੇ ਆ।
ਸਾਹਮਣੇ ਆ ਜੀ, ਉਹ ਜਿਹੜਾ ਸਿੰਗਲ ਜਿਹਾ ਰੁੱਖ ਲੱਗਾ ਨਾ, ਦੋ ਰੁੱਖ ਸਿੰਗਲ ਦੇ, ਜ਼ੂਮ ਕਰਕੇ ਵਿਖਾ ਦਿਓ ਮਿੱਤਰਾਂ ਨੂੰ, ਉਹ ਸਾਹਮਣੇ।
ਹਾਂਜੀ ਹਾਂਜੀ, ਉਹ ਦੇਖੋ ਜਮਾ ਐਨ ਸਿਰੇ ਤੇ ਜਿਹੜੇ ਰੁੱਖ, ਆਪਾਂ ਉੱਥੇ ਚੱਲੇ ਆ। ਤੁਹਾਨੂੰ ਘੁਮਾ ਕੇ ਲਿਆਉਣੇ ਆ ਉੱਥੋਂ ਉੱਚੀਆਂ ਪਹਾੜੀਆਂ ਜਿਹੜੀਆਂ ਹੈ ਕਾਫੀ ਦੂਰ, ਐਂ ਹੀ ਲੱਗਦਾ ਇਹ ਨੇੜੇ ਆ। ਇਹ ਬਾਬਾ ਜੀ ਨੇ ਫੋਨ ਲਿਆ ਨਵਾਂ ਹੀ ਹੋਣਾ ਜੇ 15 ਪ੍ਰੋ ਮੈਕਸ ਤੇ ਜ਼ੂਮਿੰਗ ਬਹੁਤ ਹੈ ਇਹਦੀ।
ਹਾਂ, ਇਹ ਜ਼ੂਮਿੰਗ ਬਹੁਤ ਆ।
ਤੇ ਆਪਾਂ ਪਹੁੰਚ ਜਾਂਦੇ ਆ। ਆਜੋ ਮਿੱਤਰ, ਹੁਣ ਤੁਹਾਨੂੰ ਉੱਥੇ ਜਾ ਕੇ ਹੀ ਮਿਲਦੇ ਆ।
ਇੱਥੇ 70 ਦਾ ਹੁਣ 100 ਦਾ ਵੀ ਸ਼ੁਰੂ ਹੋ ਗਿਆ ਜੀ, ਮਿਲਦੇ ਆ।
ਹਾਂਜੀ ਹਾਂਜੀ। ਲਓ ਬਈ ਆਪਾਂ ਇੱਥੇ ਗਏ ਆ ਹੁਣ ਪਹੁੰਚ। ਆ ਡੱਬਿਆਂ 'ਚ ਪਹਿਲਾਂ ਖੜਾ ਕੇ ਫੇਰ ਮੋੜਨੀ ਪੈਂਦੀ ਆ।
ਬਿਲਕੁਲ ਹੀ ਅੱਗੇ ਪਿੱਛੇ ਵੇਖ ਕੇ।
ਹਾਂ, ਇਸ ਚੀਜ਼।
ਆਹ ਦੀ ਆ ਜੀ ਪਾਰਕਿੰਗ। ਉਹ ਚਰਦੇ ਵਿਖਾ ਦਿਓ ਪਸ਼ੂ ਪਈ ਸਾਰੇ।
ਹਾਂ ਬਈ ਮਿੱਤਰੋ, ਆਹ ਦੇਖੋ,
ਇਹ ਆ ਜੀ ਰੌਣਕ ਦੇਖੋ, ਪਹਾੜੀਆਂ ਤੇ ਪਸ਼ੂ ਵੀ ਆਨੰਦ ਲੈਂਦੇ ਆ,
ਗ੍ਰੇਜ਼ਿੰਗ ਐਨੀਮਲ।
ਆਏ ਆ ਦੇਖੋ ਬਈ, ਆਹ ਚੀਜ਼ਾਂ ਇੱਥੇ ਪੂਰਾ ਐਨ ਵਧੀਆ ਤਰੀਕਾ ਜਿਹਾ ਕੰਮ ਇਹ।
ਜਾਨਵਰਾਂ ਨੂੰ ਆਨੰਦ ਆ। ਇੱਕ ਨਾ ਪਹਾੜੀ ਦਾ ਵਿਊ ਦਿਖਾ ਦਿਓ, ਉਹ ਐਂਡ ਹੈ ਜੀ ਪਹਾੜੀ ਦਾ ਜਿੱਥੇ ਕਵਰ ਜੀ ਵਾਂਗੂ ਬਣਿਆ।
ਹਾਂ, ਆ ਜਾਓ ਬਾਬਾ ਜੀ, ਬਾਹਰ ਨਿਕਲ ਕੇ ਦਿਖਾ ਦੇ ਸਾਰੇ। ਤੇ ਆ ਲਓ ਵੀ ਆਪਾਂ ਹੁਣ ਪਹੁੰਚ ਗਏ ਆ ਏਡੀ ਘੈਂਟ ਲੋਕੇਸ਼ਨ ਤੇ। ਤੇ ਬਈ ਰਾਹ ਜਾਂਦਾ ਇੱਥੋਂ ਲੈ ਕੇ ਉਧਰ ਦੀ। ਤੇ ਆਹ ਜਿਹੜੀ ਹੈਗੀ ਹੈ ਪਾਰਕਿੰਗ, ਪਾਰਕਿੰਗ ਤੁਸੀਂ ਦੇਖੋ ਵੀ ਕਿੱਡੀ ਗੱਲਬਾਤ ਵਾਲੀ ਘੈਂਟ ਬਣੀ ਹੋਈ ਹੈ।
ਆਪਾਂ ਐਂਟਰੀ ਕਹਿੰਦੀ ਕਰਨੀ ਹੈ?
ਐਂਟਰੀ ਹੁਣ ਆਪਾਂ ਦੇਖਦੇ ਹਾਂ ਕਿੱਧਰ ਦੀ ਕਰਦੇ ਹਾਂ।
ਐਂਟਰੀ ਰਸਤਾ ਆ, ਦੋ ਰਸਤੇ ਇੱਥੋਂ ਚੜ੍ਹਨਾ ਤੁਹਾਨੂੰ।
ਅੱਛਾ, ਮੈਂ ਕਿਹਾ ਕਿਤੇ ਉਧਰ ਦੀ ਬਾਬਾ ਜੀ ਦਿਖਾ ਲਈ ਜਾਂਦੇ ਉਧਰ ਦੀ, ਪਰ ਉਧਰ ਦੀ ਹੈ ਨਹੀਂ।
ਉਧਰ ਦੀ ਪੁਰਾਣਾ ਰਸਤਾ ਆ, ਇਹ ਬਣਿਆ ਨਵਾਂ, ਇਹਨੂੰ ਹੋਏ 2 ਮਹੀਨੇ ਬਣੇ ਨੂੰ।
ਅੱਛਾ ਜੀ, ਠੀਕ ਹੈ ਜੀ,
ਉਧਰ ਜਿਹੜਾ ਰਸਤਾ ਉਹ ਪੁਰਾਣਾ ਸੀ ਤੇ ਉਧਰ ਵੀ ਬਹੁਤ ਸੋਹਣੀ ਢਾਲ ਆ, ਪਾਰਕਿੰਗ ਉਧਰ ਵੀ ਇਦਾਂ ਬਹੁਤ ਵਧੀਆ, ਪਰ ਆਹ ਰਸਤਾ ਇਹਨਾਂ ਨੇ ਨਵਾਂ ਬਣਾਤਾ। ਇਹ ਬਹੁਤ ਪਹਿਲਾਂ ਚੱਲਦਾ ਸੀ ਪਰ ਇਹਨੇ ਰੀਨਿਊ ਕਰਤਾ 2
ਠੀਕ।
ਇੱਧਰ ਹੀ ਚੜਨਾ ਹੈ।
ਮਹੀਨਿਆਂ ਤੋਂ। ਇਹ ਰਸਤਾ ਹੁਣ ਇਧਰੋਂ ਸ਼ੁਰੂ ਕਰਤਾ, ਨਹੀਂ ਤੇ ਪਹਾੜੀ ਦੇ ਦੂਸਰੇ ਪਾਸੋਂ ਚੜੀਦਾ ਸੀ।
ਇਹ ਹੁਣ ਆਪਾਂ ਇੱਧਰ ਹੀ ਚੜਨਾ।
ਹੁਣ ਆਪਾਂ ਐਂ ਦੀ ਚੜਨਾ।
ਐਂ ਦੀ ਚੜਨਾ ਆਪਾਂ। ਬਹੁਤ ਬਹੁਤ ਵਧੀਆ ਰਾਹ ਬਣਿਆ ਹੋਇਆ ਬਾਬਾ ਜੀ ਇਹ ਤਾਂ ਇੱਧਰ ਦੀ ਲੈ।
ਬਹੁਤ ਸੋਹਣਾ ਰਾਹ ਹੈ ਜੀ ਇਹ। ਵੈਸੇ ਕਹਿ ਲਓ ਘੁੰਮਣ ਲਈ ਵੀ ਆ, ਪਰ ਇਹ ਜ਼ਿਆਦਾ ਐਕਸਰਸਾਈਜ਼ ਕਰਨ ਵਾਸਤੇ ਆ। ਡੇਲੀ ਬੰਦੇ ਆਉਂਦੇ ਆ, ਕਈ ਇਦਾਂ ਦੇ ਆ ਜਿਹੜੇ ਦੋ ਦੋ ਤਿੰਨ ਤਿੰਨ ਵਾਰੀ ਵੀ ਚੜ੍ਹਦੇ ਆ। ਇੱਕ ਵਾਰੀ ਚੜ੍ਹਨ ਦਾ ਲਗਭਗ ਤੁਹਾਨੂੰ 30 ਕੁ ਮਿੰਟ ਲੱਗ ਜਾਂਦੇ ਆ, 1 ਘੰਟਾ ਲੱਗ ਜਾਂਦਾ ਆਉਣ ਜਾਣ ਨੂੰ।
ਬਹੁਤ ਬਹੁਤ ਉੱਚੀ
ਤੁਰਦੇ ਰਹੋ, ਰੁਕੋ ਨਾ ਕਿਤੇ, 1 ਘੰਟੇ 'ਚ ਆਪਾਂ ਥੱਲੇ ਉਤਰ ਜਾਂਦੇ ਆ। ਪਰ ਕਈ ਬੰਦੇ ਇਦਾਂ ਦੇ ਇੰਨਾ ਫਿੱਟ ਸਰੀਰ ਆ ਉਹਨਾਂ ਰੱਖਿਆ ਆਪਣਾ, ਦੋ ਦੋ ਵਾਰੀ ਦਿਨ ਦੇ ਤਿੰਨ ਤਿੰਨ ਵਾਰੀ ਚੜ੍ਹਦੇ ਆ। ਡੇਲੀ ਆਉਣ ਵਾਲੇ ਬੰਦੇ ਐਕਸਰਸਾਈਜ਼ ਕਰਨ ਨੂੰ।
ਮਿਹਨਤ ਤਾਂ ਬਾਬਾ ਜੀ ਫੇਰ ਹੈਗੀ ਉਹਨਾਂ ਦੀ।
ਹਾਂ, ਮਿਹਨਤ ਆ, ਪਰ ਸਰੀਰ ਵੀ ਉਹਨਾਂ ਦੇ ਵੇਖਣ ਵਾਲੇ ਆ।
ਹਾਂਜੀ ਹਾਂਜੀ। ਆਹ ਬਾਬਾ ਜੀ, ਆਹ ਨਹੀਂ ਪਤਾ ਹਿਸਾਬ ਕਿਤਾਬ ਵੀ ਕੀ ਬਣਿਆ। ਹਾਂ ਤੂੰ ਬਹਿ ਜਾ ਬਾਬਾ, ਠੀਕ ਆ। ਆਹ ਸਹੀ ਆ ਕੰਮ। ਆਹ ਕੀ ਬਣਿਆ ਹੋਇਆ?
ਇਹ ਉਦਾਂ ਹੀ ਗੇਟ ਬਣਾਇਆ।
ਲੈ ਵੀ ਆਹ ਤੁਸੀਂ ਪੜ੍ਹ ਲਓ ਨਾਮ ਆਪ ਹੀ, ਕਿਉਂਕਿ ਅੰਗਰੇਜ਼ੀ 'ਚ ਆਪਣਾ ਥੋੜਾ ਜਿਹਾ ਹੱਥ ਟਾਈਟ ਹੀ। ਨਾਉ ਮਾਈ ਹਾਈ ਮਾਈ, ਪਤਾ ਨਹੀਂ ਐਂ ਜੇ ਆ।
ਇਹ ਦੱਸਿਆ ਹੋਇਆ ਕਿ ਰੀਜਨਲ ਪਾਰਕ ਕਿਉਂ ਆ ਇੱਥੇ, ਇਹਦੀ ਹਿਸਟਰੀ ਸਾਰੀ ਪੁਰਾਣੀ ਦਿੱਤੀ ਹੋਈ ਆ।
ਮਾੜਾ ਜਿਹਾ ਮੈਂ ਤੁਹਾਨੂੰ ਅੰਗਰੇਜ਼ੀ ਪੜ੍ਹ ਕੇ ਦਿਖਾਉਣਾ ਹੈ। According to Vita ancient history, the original name of these hills.
Question ਪੜ੍ਹਦੇ ਉੱਪਰ, what is the culture heritage regional park.
ਬਾਕੀ ਤੁਸੀਂ ਆਪ ਸਮਝ ਜਿਓ, ਆਪ ਹੀ ਸਿਆਣੇ ਹੋ ਤੁਸੀਂ। ਤੇ ਜਿਵੇਂ ਅਸੀਂ ਗੂਗਲ ਟਰਾਂਸਲੇਟ ਕਰਕੇ ਲੱਭ ਲਈਦਾ ਕੁਛ ਨਾ ਕੁਛ, ਉਵੇਂ ਵੀ ਤੁਸੀਂ ਐਂ ਕਰਿਓ ਹਨਾ।
ਆ ਜਾਓ ਹੁਣ ਚੱਲੀਏ।
ਇੱਕ ਚੀਜ਼ ਆਪਾਂ ਹੋਰ ਦਿਖਾ ਸਕਦੇ ਹਾਂ, ਉਧਰ ਲੈ ਕੇ ਚਲੋ ਕੈਮਰਾ, ਜਿਹੜਾ ਪਹਾੜੀ ਦਾ ਨਕਸ਼ਾ ਸਾਰਾ ਪੱਥਰ ਤੇ ਬਣਾਇਆ ਹੋਇਆ।
ਹਾਂਜੀ, ਆ ਜਾਓ ਬਈ। ਆ ਲੈ, ਆ ਤਾਂ ਬਣ ਗਈ ਗੱਲ। ਇਹ ਤਾਂ ਮਿੱਤਰੋ ਬਲੌਗ ਦੇ ਵਿੱਚ ਸਭ ਤੋਂ ਮੈਨੂੰ ਲੱਗਦਾ ਵੀ ਘੈਂਟ ਚੀਜ਼ ਆ ਜਿਹੜੀ ਅੱਜ ਦੇ ਬਲੌਗ ਦੇ ਵਿੱਚ ਵੀ ਜਿਹੜਾ ਪੱਥਰ ਦੇ ਉੱਤੇ ਨਕਸ਼ਾ ਬਣਾਇਆ ਹੋਇਆ। ਤੁਹਾਨੂੰ ਦਿਖਾਉਂਦੇ ਆ ਵੀ ਪੱਥਰ ਦੇ ਉੱਤੇ ਨਕਸ਼ਾ ਕਿਵੇਂ ਬਣਾਇਆ ਹੋਇਆ ਇੱਥੇ।
ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਵੀ ਨਿਊਜ਼ੀਲੈਂਡ ਦੇ ਵਿੱਚ ਘੁੰਮਣ ਵਾਲੀਆਂ ਕਾਫੀ ਘੈਂਟ ਚੀਜ਼ਾਂ ਆਹ, ਜਿਵੇਂ ਹੁਣ ਆਪਾਂ ਅੱਜ ਇੱਥੇ ਆਏ ਹੋਏ ਆ ਪਾਪਾ ਮੋਆ ਹਿਲਸ ਤੇ, ਹਨਾ। ਤੇ ਹੋਰ ਵੀ ਮੈਂ ਤੁਹਾਨੂੰ ਬਲੌਗ ਦੇ ਵਿੱਚ ਕੁਛ ਨਾ ਕੁਛ ਦਿਖਾਉਣ ਦੀ ਕੋਸ਼ਿਸ਼ ਕਰਦਾ ਹੀ ਰਹਿਣਾ ਜੀ, ਹਨਾ, ਵੀ ਤੁਹਾਨੂੰ ਨਵੀਆਂ ਤੋਂ ਨਵੀਆਂ ਚੀਜ਼ਾਂ ਦਿਖਾ ਲਿਆ ਕਰਾਂ ਨਿਊਜ਼ੀਲੈਂਡ ਦੀਆਂ। ਤੇ ਅੱਗੇ ਵੀ ਆਪਣੇ ਨਵੇਂ ਤੋਂ ਨਵੇਂ ਬਲੌਗ ਆਉਂਦੇ ਹੀ ਰਹਿਣੇ ਆ। ਤੇ ਆਹ ਮੈਨੂੰ ਥੋੜੀ ਜਿਹੀ ਬੈਸਟ ਚੀਜ਼ ਲੱਗੀ ਅੱਜ ਤੱਕ ਦੀ, ਥੋੜੀ ਜਿਹੀ ਬਹੁਤ ਵਧੀਆ, ਕਿਉਂਕਿ ਇੱਥੇ ਜਿਵੇਂ ਨਕਸ਼ਾ ਵੀ ਬਣਿਆ ਹੋਇਆ ਤੁਸੀਂ ਦੇਖਿਆ, ਤੇ ਤਾਂਹ ਚੜ੍ਹਨ ਨੂੰ ਇੱਕ ਤੋਂ ਦੋ, ਬਾਬਾ ਜੀ ਮੈਨੂੰ ਲੱਗਦਾ ਤਿੰਨ ਰਾਹ ਸ਼ਾਇਦ, ਹਨਾ? ਹਾਂਜੀ ਹਾਂਜੀ, ਤਿੰਨ ਰਾਹ ਇੱਥੇ। ਤੇ ਹੁਣ ਆਪਾਂ ਚੱਲੇ ਆ ਦੂਜੇ ਰਾਹ ਉੱਤੋਂ ਦੀ। ਤੇ ਰਾਹ ਤੁਸੀਂ ਆਹ ਦੇਖੋ, ਹੈ ਤਾਂ ਟੇਢਾ ਵਿੰਗਾ ਜਿਹਾ ਹੀ ਫਿਰ ਪਹਾੜੀਆਂ ਵਾਲਾ ਜਿਵੇਂ ਰਾਹ ਹੁੰਦਾ। ਲਓ ਜੀ, ਇੱਥੋਂ ਹੁਣ ਰਾਹ ਸਟਾਰਟ ਹੋ ਗਿਆ। ਹੁਣ ਆਪਾਂ ਤਾਂਹ ਨੂੰ ਚੜ੍ਹਦੇ ਆ, ਟੇਢੇ ਵਿੰਗੇ ਕਿਵੇਂ ਭੱਜ ਕੇ ਚੜ੍ਹਦੇ ਆ। ਆਜੋ ਥੋੜਾ ਜਿਹਾ ਭੱਜਣ ਦੀ ਕੋਸ਼ਿਸ਼ ਕਰੀਏ। ਚਲੋ ਜੀ।
ਭੱਜ ਕੇ ਚੜ੍ਹੇ ਨਾ।
ਹਾਂਜੀ।
ਉਦੋਂ ਇੱਥੇ ਹੀ ਮੁੜ ਆਉਣਾ ਜੀ।
ਨਹੀਂ ਨਹੀਂ, ਉਹ ਉਸ ਦਿਨ ਕਿਹੜੇ ਰਾਹ ਤੇ ਆਏ ਸੀਗੇ ਜੀ?
ਉਹ ਇਹ ਦੋਵੇਂ ਚੜ੍ਹੇ ਆ ਜੀ।
ਨਹੀਂ, ਮਾਊਂਟ ਗਏ ਸੀ ਜਿੱਦਣ, ਮਾਊਂਟ ਗਏ ਸੀ ਜਿੱਦਣ ਥੱਕ ਕੇ ਬਹਿ ਗਏ ਸੀ, ਕੌਣ ਕੌਣ ਸੀ ਉਸ ਦਿਨ ਜੀ?
ਉਸ ਦਿਨ ਕਾਫੀ ਜਾਣੇ ਸੀ, ਹਾਂ, ਸੱਤ ਅੱਠ ਜਾਣੇ ਸੀ। ਅੱਛਾ ਜੀ। ਉਹ ਵੀ ਬਹੁਤ ਮਸਤ ਆ, ਉਹਦਾ ਵਲੌਗ ਜ਼ਰੂਰ ਪਾਉਣਾ ਆਪਾਂ ਕਿਸੇ ਦਿਨ।
ਆਪਾਂ ਕਿਸੇ ਦਿਨ ਉਧਰ ਹੀ ਚੱਲਾਂਗੇ।
ਉਹ ਜ਼ਰੂਰ ਦਿਖਾਉਣੀ ਆ ਸਾਰਿਆਂ ਨੂੰ। ਉਹ ਪਹਾੜੀ ਤੇ ਬਹੁਤ ਲੋਕ ਜਾਂਦੇ ਆ ਤੇ ਬਹੁਤ ਸੋਹਣੀ ਆ।
ਅੱਛਾ ਜੀ।
ਆਹ ਸਿਰਫ ਐਕਸਰਸਾਈਜ਼ ਵਾਸਤੇ ਆ, ਉਹਦੇ ਪੂਰਾ ਸ਼ਹਿਰ ਦਿਖਦਾ ਉੱਤੋਂ, ਬਹੁਤ ਚੀਜ਼ਾਂ ਸੋਹਣੀਆਂ ਉੱਥੇ।
ਠੀਕ ਹੈ ਜੀ। ਤੇ ਹੁਣ ਚੜ੍ਹਾਈ ਤੁਸੀਂ ਦੇਖ ਹੀ ਲਓ ਆਪ ਮਿੱਤਰੋ ਵੀ ਐਂ ਕਰਕੇ ਆ।
ਬਾਕੀ ਵੀ ਚੜ੍ਹਾਈ ਇੰਨੀ ਕੁ ਆ, ਵਲੌਗ ਦੇ ਵਿੱਚ ਤੁਹਾਨੂੰ ਸਾਡੀ ਬੋਲੀ ਤੋਂ ਪਤਾ ਲੱਗ ਜਾਣਾ।
ਸਾਹ ਚੜ੍ਹ ਜਾਣਾ।
ਸਾਹ ਚੜ੍ਹ ਜਾਣਾ। ਪਾਰਕਿੰਗ ਬਹੁਤ ਵਧੀਆ ਬਣੀ ਹੈ ਜੀ ਇੱਥੇ, ਗੱਡੀਆਂ ਗੁੱਡੀਆਂ ਰੋਕਣ ਨੂੰ, ਹਨਾ। ਵਾਕਈ ਬਾਬਾ ਜੀ ਪਤਾ ਲੱਗਦਾ, ਸਾਹ ਚੜ੍ਹਦਾ ਜਿਹੜਾ ਪਤਾ ਲੱਗਦਾ।
ਪਤਾ ਲੱਗਦਾ ਵੀ ਢਾਲ ਅਜੇ ਸ਼ੁਰੂ ਕੀਤੀ ਆ।
ਹਜੇ ਤਾਂ ਸ਼ੁਰੂ ਹੋਈ ਹੈ। ਹੁਣ ਉਧਰ ਦੀ ਵੀ ਰਾਹ ਇੱਕ ਤੇ ਇੱਕ ਇੱਧਰ ਦੀ। ਆਪਾਂ ਚਲੋ ਇੱਥੋਂ ਦੀ ਹੁੰਨੇ ਆ। ਇਹ ਕੱਟ ਕੱਟ ਕੇ ਬਣਾਈ ਹੋਈ ਹੋਵੇ ਮੈਨੂੰ ਲੱਗਦਾ ਨਾ।
ਕੱਟ ਕੇ ਆ ਬੱਜਰੀ ਜਿਹੀ ਪਾਈ ਆ ਤੇ ਤਿਲਕਣ ਨਾ ਹੋਵੇ ਇੱਥੇ, ਬਚਾਅ ਰਵੇ ਸਾਰਿਆਂ ਦਾ।
ਹਾਂਜੀ ਹਾਂਜੀ।
ਐਂਡ ਕਿੱਥੇ ਪਹਾੜੀ ਦਾ?
ਪਹਾੜੀ ਦਾ ਐਂਡ ਉਹ ਸਾਹਮਣੇ।
ਉਹ ਤਾਂ ਅੱਛਾ, ਠੀਕ ਹੈ ਜੀ।
ਉਹ ਸਾਹਮਣੇ।
ਉੱਥੇ ਤਾਂ ਨਹੀਂ ਬਾਬਾ ਜੀ ਜਾਇਆ ਲੱਗਦਾ, ਜਿਹੜੇ ਹਿਸਾਬ ਨਾਲ ਹੁਣੀ ਸਾਹ
ਟਾਈਮ ਘੱਟ ਆ, ਹਨੇਰਾ ਹੋ ਜਾਣਾ, ਆਪਾਂ ਫਿਰ ਕਿਸੇ ਦਿਨ ਆਪਾਂ ਪੂਰਾ ਦਿਖਾ ਦਿਆਂਗੇ।
ਹਾਂਜੀ ਹਾਂਜੀ।
ਅੱਜ ਥੋੜਾ ਟਾਈਮ ਘੱਟ ਹੈ, ਹਨੇਰਾ ਹੋ ਜਾਣਾ, ਆਪਾਂ ਲੇਟ ਆਏ ਹਾਂ। ਕਿਉਂਕਿ ਅੱਧਾ ਘੰਟਾ ਚੜ੍ਹਦਿਆਂ ਲੱਗਣਾ, ਫਿਰ ਉਤਰਨਾ ਆ, ਤਾਂ ਹਨੇਰਾ ਕਾਫੀ ਹੋ ਜਾਣਾ। ਫਿਰ ਦਿਖਾਵਾਂਗੇ ਆਪਾਂ ਕਿਸੇ ਦਿਨ ਪੂਰਾ।
ਪਤਾ ਲੱਗਦਾ ਬਾਕੀ ਚੜ੍ਹਦਿਆਂ ਨੂੰ ਇੱਧਰ ਨੂੰ।
ਹਰਦੀਪ ਸਿੰਘ ਦਾ ਮਨ ਹੈਗਾ ਚੜ੍ਹਨ ਦਾ ਅੱਗੇ ਅੱਗੇ।
ਚੱਲ ਫੇਰ ਚੱਲ, ਭੱਜ ਕੇ ਚੱਲ, ਆ ਜਾ ਫੇਰ ਚੱਲ, ਆ ਜਾ। ਦੇਖਦੇ ਆ ਕਿੰਨਾ ਕੁ, ਚੱਲ ਦੇਖਦੇ ਆ ਵੀ ਕਿੰਨਾ ਕੁ ਭੱਜ ਸਕਦੇ ਆ। ਨਹੀਂ ਫਿਰ ਰੁਕ ਜਾਂਗੇ। ਆ ਜਾਓ, ਪਿੱਛੇ ਰਹਿ ਗਏ ਤੁਸੀਂ, ਮੈਂ ਮੂਹਰੇ ਨਿਕਲ ਗਿਆ। ਜਾਂ ਤਾਂ ਫਿਰ ਭੱਜ ਕੇ ਦੇਖਦੇ ਆ।
ਸਾਨੂੰ ਇਹ ਨਹੀਂ ਪਤਾ ਸੀ ਨਾ ਚੜ੍ਹਨੀ ਆ। ਅਸੀਂ ਪਾ ਕੇ ਆਏ ਚੱਪਲਾਂ।
ਮੈਂ ਤਾਂ ਵਾਹ ਬੂਟ ਪਾਇਆ, ਠੀਕ ਆ। ਕਿਆ ਵਿਊ ਹੈ।
ਉਹ ਕਹਿੰਦਾ ਏਲੀਅਨ ਆ ਤੁਸੀਂ ਕਹਿੰਦੇ।
ਕੌਣ ਕਹਿੰਦਾ?
ਗੋਰਿਆਂ ਨੇ ਕਹਿ ਦੇਣਾ।
ਗੋਰਿਆਂ ਨੇ ਕਹਿਣਾ ਚੜ੍ਹਨ ਪਹਾੜੀ ਨੇ ਕਾਈ ਨਹੀਂ।
ਇੱਥੋਂ ਆਪਣਾ ਟੀ ਪੁੱਕੀ ਦਾ ਏਰੀਆ ਦਿਖਣ ਲੱਗ ਗਿਆ ਵੇਖ ਲਓ।
ਹਾਂਜੀ ਹਾਂਜੀ, ਔਰ ਇਹ ਟੀ ਪੁੱਕੀ, ਕਿਆ ਬਾਤਾਂ।
ਥੱਲੇ ਛੱਡ ਜਾਣੇ ਅੱਜ ਆਪਾਂ।
ਬੱਦਲਾਂ ਦੇ ਬਰਾਬਰ ਜਿਹੀ ਹੈ ਮੈਨੂੰ ਲੱਗਦਾ ਕੰਮ, ਹਨਾ ਜੀ?
ਥੱਲੇ ਛੱਡ ਜਾਣੇ।
ਜਿਵੇਂ ਜਿਵੇਂ ਤਾਂਹ ਚੜ੍ਹੀ ਜਾਵਾਂਗੇ, ਉਵੇਂ ਉਵੇਂ ਆਹ ਸਾਰਾ ਤੁਹਾਨੂੰ ਦਿਖ ਜਾਣਾ। ਹਾਂਜੀ, ਔਰ ਆ ਮੇਨ ਹਾਈਵੇ, ਤੁਹਾਨੂੰ ਜ਼ੂਮ ਕਰਕੇ ਦਿਖਾ ਦਈਏ ਵੀ ਕਈ ਵਾਰੀ ਕੋਈ ਲੰਘਦਾ ਟੱਪਦਾ ਇੱਥੋਂ ਦਾ ਆ ਹੀ ਜਾਂਦਾ।
ਆਏ ਆ ਹਾਈਵੇ। ਸਾਹਮਣੇ ਵਾਲੇ ਖੇਤ ਆ, ਇਹਨਾਂ 'ਚ ਬੀਜੀ ਹੈ ਜੀ ਮੱਕੀ।
ਹਾਂਜੀ।
ਇਹ ਮੱਕੀ ਦੇ ਖੇਤ ਆ ਸਾਰੇ।
ਤੇ ਜੇ ਕਿਸੇ ਨੇ ਮੱਕੀ ਲਿਆਣੀ ਹੋਵੇ, ਇੱਥੋਂ ਲੈ ਜਾਓ ਬਈ।
ਇਹ ਬਣਾਉਂਦੇ ਆ ਜੀ ਇਹਦਾ ਅਚਾਰ, ਮੱਕੀ ਦਾ ਅਚਾਰ ਕਿਸਾਨਾਂ ਨੂੰ ਸਾਰਿਆਂ ਨੂੰ ਪਤਾ, ਇਹ ਮੱਕੀ ਦਾ ਅਚਾਰ ਤਿਆਰ ਕਰਦੇ ਆ।
ਇੱਥੇ ਥੋੜ੍ਹੇ ਜਿਹੇ ਆਪਣੇ ਸਾਰੇ ਕਿਸਾਨ ਹੀ ਵਸੇ ਹੋਏ ਆ ਟੀ ਪੁੱਕੀ ਤਿਰੰਗੇ ਕਨੀ ਜੀ।
ਕਿਸਾਨ ਆ ਸਾਰੇ।
ਸਾਰੇ ਕਿਸਾਨ, ਪੇਂਡੂ ਏਰੀਆ।
ਮਾਹੌਲ।
ਤੇ ਮਾਹੌਲ ਤੁਸੀਂ ਹੁਣ ਦੇਖ ਹੀ ਸਕਦੇ ਹੋ ਬਾਈ, ਪੂਰਾ ਐਨ ਜਮਾਂ ਜੀ ਲੱਗਦਾ। ਚਲੋ ਉੱਪਰ ਨੂੰ ਚੱਲਦੇ ਆਂ।
ਰਸਤਾ ਬਾਰ-ਬਾਰ ਜੀ ਇੱਧਰ ਦੀ ਵੀ ਜਾਂਦਾ।
ਅੱਛਾ ਜੀ।
ਆ ਵੀ ਜਾਂਦਾ।
ਚਲੋ ਇੱਧਰ ਹੀ ਚੱਲੀਏ ਜੀ। ਇੱਧਰ ਥੋੜ੍ਹਾ ਜਿਹਾ ਪਹਾੜੀਆਂ ਵਾਲਾ ਵਿਊ ਜਿਹਾ ਵਧੀਆ ਆਉਂਦਾ ਜੀ, ਹਨਾ?
ਬਿਲਕੁਲ।
ਉਹ ਹੁਣ ਪਤਾ ਨਹੀਂ ਵੀ ਕੀ ਰੱਖੇ ਜੀ ਉੱਧਰ, ਹਨਾ?
ਕਿਹੜੇ?
ਉਹ ਸ਼ਾਇਦ ਜਿਵੇਂ ਪਸ਼ੂ ਪਸ਼ੂ ਜਿੱਦਾਂ।
ਪਸ਼ੂ ਦਾ ਘਰ ਆ ਉਹਨਾਂ।
ਹਾਂਜੀ।
ਹਾਂ, ਫਾਰਮ ਆ ਉਹਨਾਂ ਦਾ। ਪਰਿਵਾਰ ਆ, ਉਹ ਥੱਲੇ ਵੀ ਘਰ ਹੈਗਾ।
ਰਸਤਾ ਹਜੇ ਕਾਫੀ ਅੱਗੇ ਪਿਆ। ਜਿਹੜੇ ਤੁਸੀਂ ਦਰਖਤ ਦੇਖੀ ਜਾਂਦੇ ਸੀ ਪਹਿਲਾਂ, ਉਹ ਰਹੇ।
ਉਹ ਆ ਹਨਾ।
ਤੇ ਉਹਨਾਂ ਤੇ ਜਾਣ ਨੂੰ ਕਾਫੀ ਟਾਈਮ ਲੱਗਣਾ। ਮੈਨੂੰ ਨਹੀਂ ਲੱਗਦਾ ਬਈ ਅੱਜ ਜਾਇਆ ਜਾਊਗਾ ਉੱਥੇ।
ਜਾਣ ਨੂੰ ਤਾਂ ਕੋਈ ਗੱਲ ਨਹੀਂ ਆ, ਟਾਈਮ ਥੋੜ੍ਹਾ ਆਪਣੇ ਫਿਰ।
ਹਾਂ, ਫਿਰ ਹਨੇਰਾ ਹੋ ਜਾਣਾ ਨਹੀਂ ਉਸ ਟਾਈਮ ਨੂੰ।
ਵੇਟ ਕਰਦੇ ਉੱਥੇ।
ਜਿਵੇਂ ਜਿਵੇਂ ਹੁਣ ਤਾਂਹ ਜਾਈ ਜਾਂਦੇ ਆ, ਇੱਧਰ ਐਨ ਜਮਾਂ ਨੀਵਾਂ ਜਿਹਾ ਹੋਈ ਜਾਂਦਾ ਕੰਮ।
ਬਿਲਕੁਲ, ਆਪਣੀ ਕਾਰ ਆ ਪਈ
ਹਾਂਜੀ ਹਾਂਜੀ, ਆਓ ਖੜ੍ਹੀ ਗੱਡੀ। ਚਲੋ, ਜਾਂ ਤਾਂ ਥੱਕ ਜਾਂਗੇ ਜਾਂ ਫਿਰ ਮੈਂ ਕਹਿੰਦਾ ਭੱਜ ਕੇ ਚੜ੍ਹੀਏ। ਹਾਂਜੀ, ਚਲੋ ਮੈਂ ਮਾੜਾ ਮਾੜਾ ਕੋਸ਼ਿਸ਼ ਕਰਦਾ ਭੱਜਣ ਦੀ, ਜਿੰਨਾ ਕੁ ਭੱਜਿਆ ਜਾਂਦਾ। ਗੱਲ ਇਉਂ ਆ ਮਿੱਤਰੋ ਵੀ ਜਾਣਾ ਉੱਥੇ ਬਹੁਤ ਔਖਾ ਹੈ। ਉਹ ਤਾਂਹਾਂ ਜਮਾਂ ਹਜੇ ਸਿਰੇ ਤੇ ਕਾਫੀ ਟਾਈਮ ਪਿਆ ਹਨਾ ਲੱਗਣਾ ਸਾਨੂੰ ਜਾਣ ਨੂੰ। ਤੇ ਇੱਧਰ ਤੁਸੀਂ ਬੱਦਲ ਦੇਖ ਲਓ, ਆ ਸਾਡੇ ਨਾਲ ਨਾਲ ਆ ਬੱਦਲ ਉੱਤੋਂ। ਤੇ ਇੱਧਰਲੇ ਬੰਨੇ ਤੁਹਾਨੂੰ ਕੀਵੀਆਂ ਦਿਖਾਲਦੇ ਆ। ਆਹ ਦੇਖੋ ਜੀ ਇੱਥੇ ਕੀਵੀਆਂ, ਤੇ ਇੱਥੇ ਮੇਨ ਆਹ ਟੀ ਪੁੱਕੀ ਤਿਰੰਗਾ ਸ਼ਾਇਦ ਕੀਵੀਆਂ ਦੇ ਵਾਸਤੇ ਜ਼ਿਆਦਾ ਜਾਣਿਆ ਜਾਂਦਾ।
ਪੁੱਕੀ ਜ਼ਿਆਦਾ ਕੀਵੀ।
ਹਾਂਜੀ।
ਆਲ ਵਰਲਡ ਦੇ ਵਿੱਚ।
ਤੇ ਉਹ ਰਿਹਾ ਉਧਰ ਪਰਲੇ ਬੰਨੇ ਸਮੁੰਦਰ, ਤੁਹਾਨੂੰ ਦਿਖਾ ਦਈਏ। ਤੇ ਹੁਣ ਤੁਹਾਨੂੰ
ਸਾਹਮਣੇ ਵਾਲਾ ਏਰੀਆ ਪਾਪਾ ਮੋਆ।
ਅੱਛਾ, ਉਹ ਪਾਪਾ ਮੋਆ ਜੀ, ਹੈ ਨਾ?
ਮੋਆ ਸਾਰਾ ਬੀਚ ਦੇ ਨਾਲ ਨਾਲ।
ਉਹ ਪਾਪਾ ਮੋਆ ਇੱਕ ਪਿੰਡ ਹੈ ਜਿਹੜਾ ਤੁਸੀਂ ਦੇਖੀ ਜਾਂਦੇ ਹੁਣ, ਇਹ ਬੀਚ ਦੇ ਜਮਾਂ ਕੰਢੇ ਤੇ ਵਸਿਆ ਹੋਇਆ। ਤੇ ਆਹ ਪਾਪਾ ਮੋਆ ਹਿਲਸ ਹੀ ਵੱਜਦੀ ਹੈ।
ਬਹੁਤ ਸੋਹਣਾ ਏਰੀਆ ਰਹਿਣ ਵਾਸਤੇ, ਤੇ ਜਿੰਨੀਆਂ ਸਟੈਂਡਰਡ ਫੈਮਲੀਆਂ ਸਾਰੀਆਂ ਉੱਥੇ ਰਹਿਣਾ ਪਸੰਦ ਕਰਦੀਆਂ। ਬਹੁਤ ਸੋਹਣਾ ਏਰੀਆ।
ਪਾਪਾ ਮੋਆ ਉੱਥੇ ਰਹਿਣੀਆਂ ਪਸੰਦ ਕਰਦੀਆਂ ਜੀ।
ਬਿਲਕੁਲ।
ਠੀਕ ਹੈ ਜੀ।
ਹਾਂਜੀ ਮਿੱਤਰੋ, ਅੱਜ ਦਾ ਬਲੌਗ ਆਪਾਂ ਇੰਨਾ ਹੀ ਪਾਵਾਂਗੇ ਤੇ ਅਗਲਾ ਨੈਕਸਟ ਬਲੌਗ ਜਿਹੜਾ ਆਊਗਾ ਇੱਥੋਂ ਹੀ ਆਪਾਂ ਸਟਾਰਟ ਕਰਾਂਗੇ ਤੇ ਜਮਾ ਸਿਰੇ ਤੇ ਜਾ ਕੇ ਆਵਾਂਗੇ ਉੱਥੇ ਤੇ ਉੱਥੋਂ ਤੁਹਾਨੂੰ ਦਿਖਾਵਾਂਗੇ ਤਿਰੰਗਾ, ਟੀ ਭੁੱਕੀ ਤੇ
ਭੇਡਾਂ ਅਸੀਂ ਨਹੀਂ ਚੜ੍ਹ ਪਾਏ, ਭੇਡਾਂ ਉੱਤੇ ਚੜਦੀਆਂ। ਹਾਂ,
ਤੁਸੀਂ ਦੇਖ ਲਓ ਵੀ ਉੱਥੇ ਭੇਡਾਂ ਉੱਥੇ ਚਰੀ ਜਾਂਦੀਆਂ, ਪਰ ਅਸੀਂ ਨਹੀਂ ਤਾਂ ਚੜ੍ਹ ਸਕੇ, ਔਖਾ ਹੈ ਕਿਉਂਕਿ ਉੱਥੇ ਉਹ ਤਾਂ ਚਲੋ ਮੈਨੂੰ ਲੱਗਦਾ ਰਹਿਣ ਬਸੇਰਾ ਹੀ ਉਹਨਾਂ ਦਾ ਉੱਥੇ ਜੀ।
ਹਾਂ, ਨਹੀਂ ਥੱਲੇ ਆ ਜਾਂਦੀਆਂ ਬਾਅਦ ਚੋਂ ਤੇ ਚੜ੍ਹਨ ਨੂੰ ਚੜ੍ਹਦੀਆਂ ਉੱਤੇ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ।
ਆਪਣੇ ਕੋਲ ਟਾਈਮ ਥੋੜਾ।
ਹਾਂਜੀ, ਆਪਣੇ ਕੋਲ ਹੈਗਾ ਥੋੜਾ ਟਾਈਮ ਘੱਟ ਤੇ ਆਪਾਂ ਮਿੱਤਰੋ ਹੁਣ ਅਗਲੇ ਵਾਰੀ ਚੜਾਂਗੇ ਉੱਥੇ ਤਾਂ ਤੁਹਾਨੂੰ ਸਾਰਾ ਏਰੀਆ ਦਿਖਾਵਾਂਗੇ। ਤੇ ਇਸ ਬਲੌਗ ਨੂੰ ਵਧੀਆ ਲੱਗਿਆ ਹੋਵੇ ਤਾਂ ਕਮੈਂਟ ਕਰਕੇ ਜਰੂਰ ਦੱਸਿਓ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਤੇ ਆਪਾਂ ਨੈਕਸਟ ਬਲੌਗ ਆਪਾਂ ਛੇਤੀ ਹੀ ਅਪਲੋਡ ਕਰਾਂਗੇ। ਓਨੇ ਟਾਈਮ ਲਈ ਸਤਿ ਸ੍ਰੀ ਅਕਾਲ ਤੇ ਬੁਲਾ ਦਿਓ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।